ਧੁੰਦ ਨੇ ਢਾਇਆ ਕਹਿਰ, ਦੇਖੋ ਕਿਵੇਂ ਤਿੰਨ ਨੌਜਵਾਨ ਗਿਰ ਗਏ ਟੋਭੇ ਦੇ ਵਿੱਚ, ਥਾਂ ਤੇ ਹੀ ਹੋ ਗਈ ਮੌਤ। ਤਿੰਨ ਘਰਾਂ ਦੇ ਬੁਝ ਗਏ ਚਿਰਾਗ, ਮਾਪਿਆਂ ਦਾ ਰੋ ਰੋ ਹੋ ਰਿਹਾ ਬੁਰਾ ਹਾਲ, ਪਰਿਵਾਰ ਦਾ ਨਹੀਂ ਦੇਖਿਆ ਜਾਂਦਾ ਦੁੱਖ। ਦੇਖੋ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਲੋਕ ਸਾਵਧਾਨ ਹੋ ਜਾਣ, ਕਿਉਂਕਿ ਲਗਾਤਾਰ ਵੱਧਦੀ ਧੁੰਦ ਦੇ ਕਾਰਨ ਇਹ ਹਾਦਸੇ ਵੱਧਦੇ ਜਾ ਰਹੇ ਨੇ। ਸੋ ਬੇਹੱਦ ਹੀ ਮੰਦਭਾਗੀ ਘਟਨਾ NABHA ਬਲਾਕ ਦੇ ਪਿੰਡ ਦੀਤੂਪੁਰ ਤੋਂ ਸਾਹਮਣੇ ਆਈ, ਜਿੱਥੇ ਧੁੰਦ ਦੇ ਕਹਿਰ ਨੇ ਪਰਿਵਾਰ ਦੇ ਤਿੰਨ ਚਿਰਾਗ ਬੁਝਾ ਦਿੱਤੇ। ਬੀਤੀ ਰਾਤ ਜਦੋਂ 8:30 ਵਜੇ ਪੰਜ ਨੌਜਵਾਨ ਜਿਨ ਕਾਰ ਤੇ ਸਵਾਰ ਹੋ ਕੇ ਘਰ ਵੱਲ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਨੌਜਵਾਨ ਉਤਰ ਕੇ ਮੋਬਾਈਲ ਦੀ ਟਾਰਚ ਨਾਲ ਰਸਤਾ ਵਿਖਾਉਣ ਲੱਗ ਪੈਂਦਾ ਹੈ, ਪਰ ਧੁੰਦ ਇੰਨੀ ਜ਼ਿਆਦਾ ਸੀ ਕਿ ਕਾਰ ਪਿੰਡ ਦੇ ਟੋਭੇ ਵਿੱਚ ਹੀ ਜਾ ਡਿੱਗੀ ਅਤੇ ਜਿਸ ਵਿੱਚ ਚਾਰ ਨੌਜਵਾਨ ਸਵਾਰ ਸਨ। ਇੱਕ ਨੌਜਵਾਨ ਨੂੰ ਮੌਕੇ ਤੇ ਬਾਹਰ ਕੱਢ ਲਿਆ ਗਿਆ ਅਤੇ ਤਿੰਨ ਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਕਮਲਪ੍ਰੀਤ ਸਿੰਘ, ਜਿਸ ਦੀ ਕਿ ਉਮਰ 18 ਸਾਲ, ਜੋ ਕਿ ਪਲੱਸ 2 ਦਾ ਵਿਦਿਆਰਥੀ ਸੀ। ਦੂਜਾ ਨੌਜਵਾਨ ਹਰਦੀਪ ਸਿੰਘ, ਜਿਸ ਦੀ ਕਿ 30 ਸਾਲ ਦੀ ਉਮਰ ਸੀ, ਜੋ ਕਿ ਨੇਵੀ ਵਿੱਚ ਸੀ ਅਤੇ ਤੀਸਰਾ ਨੌਜਵਾਨ ਇੰਦਰਜੋਤ ਸਿੰਘ, ਜਿਸ ਦੀ ਕਿ ਉਮਰ ਮਹਿਜ਼ 23 ਸਾਲ ਸੀ, ਜੋ ਕਿ ਵੇਰਕਾ ਮਿਲਕ ਪਲਾਂਟ 'ਚ ਕੰਮ ਕਰਦਾ ਸੀ। ਇਸ ਮੰਦਭਾਗੀ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਇਸ ਮੌਕੇ ਤੇ ਪਿੰਡ ਦੇ ਸਰਪੰਚ ਗੁਰਦੀਪ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਬੀਤੀ ਰਾਤ ਧੁੰਦ ਦੇ ਕਾਰਨ ਵਾਪਰਿਆ, ਕਿਉਂਕਿ ਧੁੰਦ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਅਤੇ ਨੌਜਵਾਨਾਂ ਨੂੰ ਅੰਦਾਜ਼ਾ ਨਹੀਂ ਹੋਇਆ ਕਿ ਕਾਰ ਟੋਭੇ ਦੇ ਵਿੱਚ ਜਾ ਡਿੱਗੇਗੀ ਅਤੇ ਇਸ ਹਾਦਸੇ ਦੇ ਵਿੱਚ ਤਿੰਨਾਂ ਨੌਜਵਾਨਾਂ ਦੀ ਮੌਤ ਹੋ ਗਈ, ਜੋ ਕਿ ਪਰਿਵਾਰ ਦੇ ਇਕਲੌਤੇ ਇਕਲੌਤੇ ਹੀ ਪੁੱਤਰ ਸਨ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਜੋ ਇਹ ਘਟਨਾ ਵਾਪਰੀ ਹੈ, ਬਹੁਤ ਹੀ ਦਿਲ ਦਹਿਲਾਉਣ ਵਾਲੀ ਘਟਨਾ, ਕਿਉਂਕਿ ਇੰਨੀ ਵੱਡੀ ਘਟਨਾ ਪਿੰਡ ਵਿੱਚ ਪਹਿਲੀ ਵਾਰ ਵਾਪਰੀ ਹੈ। ਉਹਨਾਂ ਕਿਹਾ ਕਿ ਪਿੰਡ ਦੇ ਵਿੱਚੋਂ ਵੱਡੀਆਂ ਵੱਡੀਆਂ ਟਰਾਲੀਆਂ ਪਰਾਲੀ ਦੀਆਂ ਗੱਠਾਂ ਦੀਆਂ ਲੰਘ ਰਹੀਆਂ ਨੇ ਅਤੇ ਜਿਸ ਕਰਕੇ ਰੇਲਿੰਗ ਵੀ ਟੁੱਟ ਗਈ, ਜਿਸ ਕਰਕੇ ਇਹ ਹਾਦਸਾ ਵਾਪਰਿਆ।
ਬਹੁਤ ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ।
ਇੱਕ ਹੋਰ ਹੈ ਜੀ, ਉਹ ਵੀ ਲੈ
ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ। ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਵਾਲੀ।
ਕੱਲ੍ਹ ਇੱਕ ਬੱਚਾ ਪਤੰਗ
ਹੋਇਆ।
ਕੱਲ ਇੱਕ ਬੱਚਾ 6 ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ,
ਉਡਾਉਂਦਾ ਸੀ ਜੀ।
ਤੇ ਪਹਿਲਾਂ ਕਿਵੇਂ
ਉਹ ਵੀ ਚੱਕਿਆ ਸੀ।
ਉਹ ਤੇ ਹਾਲੇ ਬੇਹੋਸ਼।
ਕੱਢਿਆ ਫਿਰ?
ਨਹੀਂ, ਉਹਦਾ ਸੀਨ ਕਰ ਰਿਹਾ ਸੀ
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ 15-20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ। ਹਨੇਰਾ ਸੀ ਨਾ ਜੀ।
ਗੱਡੀ ਮੁੱਧੀ ਹੋ ਗਈ ਸੀ ਨਾ।
ਇਹ ਟੋਟਲ ਕਿੰਨੇ ਸੀਗੇ ਉਹਦੇ ਵਿੱਚ?
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਭੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ।
ਪਿੱਛੇ ਹੁਣ ਪਰਿਵਾਰ ਦੇ ਇਹਨਾਂ ਦੇ ਕੌਣ ਕੌਣ ਹੈ?
ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਆ, ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ।
ਆਪਣੀ ਭੂਆ ਭੂਆ ਕੋਲ
ਉਹਦੀ ਵੀ ਇੱਕ ਭੈਣ ਹੈ।
ਇੱਕ
ਹਾਂ, ਸਟੂਡੈਂਟ, ਕਮਲਪ੍ਰੀਤ ਸਟੂਡੈਂਟ ਹੈ ਜੀ।
ਇਹ ਜਿਹੜਾ ਹਾਦਸਾ ਹੋਇਆ, ਕਿਵੇਂ ਵਾਪਰਿਆ, ਕਿੰਨੇ ਨੌਜਵਾਨ ਸੀ ਇਸ ਗੱਡੀ ਵਿੱਚ?
ਇਹ ਗੱਡੀ ਜੀ ਪੰਜ ਨੌਜਵਾਨ ਸੀ ਮੁੰਡੇ, ਤੇ ਉਧਰੋਂ ਇੱਕ ਦੋਸਤ ਨੂੰ ਇੱਧਰ ਤਾਰਨ ਚੱਲੇ ਸੀ ਆਪਣੇ। ਉਹ ਬਸ ਉੱਥੋਂ ਧੁੰਦ ਕਰਕੇ ਜੱਜਮੈਂਟ ਨਹੀਂ ਹੋਈ, ਗੱਡੀ ਟੋਭੇ ਡਿੱਗ ਪਈ।
ਆਏ ਕਿੱਥੋਂ ਸੀਗੇ?
ਆਏ ਤਾਂ ਉਹ ਅੱਡੇ 'ਚੋਂ ਆਏ ਸੀ ਪਿੰਡੋਂ ਹੀ।
ਪਿੰਡੋਂ ਆਏ ਸੀ।
ਹਾਂਜੀ, ਬੱਸ ਸਟੈਂਡ।
ਕੀ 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 ਨਾਂ ਤੇ ਕਿੰਨੀ ਕਿੰਨੀ ਕੁ ਉਮਰ ਆ ਮੁੰਡਿਆਂ?
ਉਮਰ ਤਾਂ 17 ਸਾਲ ਤੋਂ ਲੈ ਕੇ 20-22 ਸਾਲ ਤੱਕ ਸੀ।
ਪੜ੍ਹਦੇ ਸੀ?
ਕੀ ਕੰਮ ਕੀ ਕਰਦੇ ਸੀ?
ਇੱਕ ਪੜ੍ਹਦਾ ਸੀ ਕਮਲਪ੍ਰੀਤ, ਇੱਕ ਨੇਵੀ ਸੀ ਮੁੰਡਾ, ਤੇ ਇੱਕ ਆਪਣਾ ਡੈਰੀ 'ਚ ਲੱਗਿਆ ਸੀ ਵੇਰਕਾ 'ਚ।
ਇਹ ਹਾਦਸਾ ਕਿਸ ਤਰ੍ਹਾਂ ਲੱਗਦਾ ਸੀ?
ਤੇ ਧੁੰਦ ਦੇ ਕਾਰਨ ਹੀ ਲੱਗਦਾ ਜੀ, ਹੋਰ ਤਾਂ ਕੁਝ ਨਹੀਂ ਸੀ।
ਕੀ ਲੱਗਦਾ ਵੀ ਇੱਥੇ ਜਿਹੜਾ ਹੈਗਾ ਜਿਵੇਂ ਕੋਈ ਰੇਲਿੰਗ ਨਹੀਂ ਹੈਗੀ, ਇਹ ਵੀ ਹੋ ਸਕਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਰੇਲਿੰਗ ਹੁੰਦੀ ਤਾਂ ਸ਼ਾਇਦ ਬਚ ਵੀ ਜਾਂਦੇ। ਹਾਲ
ਹਾਂ, ਬਚਾਅ ਤਾਂ ਹੋ ਸਕਦਾ ਸੀ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ, ਕਹਾਂਗੇ ਪੰਚਾਇਤ ਨੂੰ ਤੇ ਹੋਰ ਰਸਤਾ ਵੀ ਦੱਸਣ ਵਾਸਤੇ ਬੰਦਾ ਉਤਰਿਆ, ਪਰ ਉਹ ਮੋਬਾਈਲ ਦੀ ਲਾਈਟ ਨਾਲ, ਪਰ ਉਹ ਧੁੰਦ ਹੀ ਇੰਨੀ ਸੀ, ਦਿਸਿਆ ਨਹੀਂ।
ਨਹੀਂ, ਇੱਕ ਬੰਦਾ ਮੂਹਰੇ ਦੱਸ ਰਿਹਾ ਸੀ। ਬੰਦਾ ਉਤਰਿਆ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ 8:15, 8:30।
ਸਾਡਾ ਜਿਹੜਾ ਹੈਗਾ ਪੂਰਾ ਮਾਤਮ ਦਾ ਮਾਹੌਲ ਜਿਹੜਾ ਹੈਗਾ ਪੈਦਾ ਹੋ ਗਿਆ ਪਿੰਡ ਵਿੱਚ।
ਹਾਂਜੀ, ਪਿੰਡ ਤੁਸੀਂ ਦੇਖ ਲਓ, ਚੌਂਕਾਂ ਥਾਂ ਥਾਂ ਲੋਕ ਖੜੇ ਨੇ ਇਕੱਠੇ। ਤਿੰਨ ਨੌਜਵਾਨ ਮੌਤਾਂ ਹੋਣੀਆਂ ਇੱਕੋ ਟਾਈਮ ਇੱਕੋ ਸਮੇਂ ਤੇ ਬਹੁਤ ਮੰਦਭਾਗੀ, ਇਹ ਤੋਂ ਮੰਦਭਾਗੀ ਕੀ ਹੋਊਗੀ।